ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਇੱਕ ਸੱਚ 100 ਝੂਠ ਨੂੰ ਹਰਾ ਦਿੰਦਾ ਹੈ। ਅੱਛਾ, ਠੀਕ ਹੈ। ਹੁਣ ਜੇ ਇਹ ਦੇਖਿਆ ਜਾਵੇ ਕਿ ਸੱਚ ਕੀ ਹੈ ਕਿ ਝੂਠ ਕੀ ਹੈ, ਫਿਰ ਸੱਚ ਝੂਠ ਦਾ ਫੈਸਲਾ ਕਰਨ ਲੱਗੇ ਅਸੀਂ ਖੁਦ ਹੀ ਜੱਜ ਬਣ ਜਾਂਦੇ ਹਾਂ। ਸਾਨੂੰ ਲੱਗਦਾ ਹੈ ਕਿ ਜਿਹੜੀ ਘਟਨਾ ਜਿਸ ਤਰ੍ਹਾਂ ਹੋਈ ਹੈ ਉਸ ਨੂੰ ਉਸ ਤਰ੍ਹਾਂ ਦੱਸਣਾ ਹੀ ਸੱਚ ਹੈ, ਜਾਂ ਕਿਸੇ ਚੀਜ਼ ਨੂੰ ਮੰਨ ਲੈਣਾ ਸੱਚ ਹੈ, ਜਾਂ ਕਿਸੇ ਚੀਜ਼ ਨੂੰ ਪ੍ਰੂਵ ਕਰਨਾ ਆਪਣੇ ਤਰੀਕੇ ਨਾਲ ਗੱਲਬਾਤ ਰਾਹੀਂ ਸਾਬਿਤ ਕਰ ਦੇਣਾ ਸੱਚ ਹੈ। ਅਸਲ ਦੇ ਵਿੱਚ ਸੱਚ ਕੀ ਹੈ? ਸੱਚ ਇੱਕ ਤੱਥ ਹੈ, ਇੱਕ ਵਿਗਿਆਨ ਹੈ, ਇੱਕ ਲੌਜਿਕ ਹੈ, ਜੋ ਸੱਚ ਦੇ ਆਧਾਰ 'ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਕਿਸੇ ਚੀਜ਼ ਨੂੰ ਪ੍ਰੂਵ ਕਰ ਸਕਦੇ ਹਾਂ, ਹੈ ਨਾ। ਕੁਛ ਲੋਕਾਂ ਦੀ ਆਮ ਗੱਲ ਹੁੰਦੀ ਹੈ ਕਿ ਅਸੀਂ ਤਾਂ ਪਰਮਾਤਮਾ ਨੂੰ ਮੰਨਣ ਵਾਲੇ ਹਾਂ, ਪਰਮਾਤਮਾ ਨੂੰ ਮੰਨਣ ਵਾਲੇ ਹਾਂ। ਜੇ ਤੁਸੀਂ ਨਹੀਂ ਵੀ ਮੰਨਣ ਵਾਲੇ ਤਾਂ ਕਿਹੜਾ ਗੁਨਾਹ ਹੈ, ਦੱਸੋ। ਬਹੁਤ ਲੋਕ ਨੇ ਜੋ ਪਰਮਾਤਮਾ ਨੂੰ ਨਹੀਂ ਮੰਨਦੇ, ਉਹ ਕਿਹੜਾ ਮਰ ਗਏ ਆ, ਹੈ ਨਾ। ਤਾਂ ਜੇ ਤੁਸੀਂ ਮੰਨਣ ਵਾਲੇ ਹੋਏ, ਤੁਹਾਡਾ ਆਪਣਾ ਇੱਕ ਪਰਸਨਲ ਹੈ, ਇੱਕ ਤੁਹਾਡਾ ਆਪਣਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਅੰਦਰੂਨੀ ਇੱਕ ਸੋਚ ਹੈ ਸਾਡੀ, ਅਸੀਂ ਮੰਨਦੇ ਹਾਂ, ਅਸੀਂ ਉਸ ਅਨੁਸਾਰ ਚੱਲਦੇ ਹਾਂ, ਜੋ ਕੁਦਰਤ ਦੇ ਨਿਯਮਾਂ ਅਨੁਸਾਰ ਅਸੀਂ ਚੱਲਣਾ ਹੈ, ਜਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਜੋ ਕਿਹਾ ਉਸ ਅਨੁਸਾਰ ਅਸੀਂ ਆਪਣੀ ਜ਼ਿੰਦਗੀ ਨੂੰ ਉਸ ਤਰ੍ਹਾਂ ਦੀ ਸੇਧ ਦਿੱਤੀ ਹੈ। ਗੱਲ ਇਹ ਹੈ ਕਿ ਅਸੀਂ ਉਸ ਤਰ੍ਹਾਂ ਦੀ ਸੇਧ ਜ਼ਿੰਦਗੀ ਨੂੰ ਦਿੱਤੀ ਹੈ ਜਿੱਦਾਂ ਦੀ ਅਸੀਂ ਸੁਣਿਆ ਹੈ, ਮਾਹੌਲ ਮਹਿਸੂਸ ਕੀਤਾ ਹੈ। ਕਹਿੰਦੇ ਇੱਕ ਅਨਾਥ ਆਸ਼ਰਮ ਵਿੱਚ ਕਾਫੀ ਸਾਰੇ ਬੱਚੇ ਸੀ। ਬੱਚਿਆਂ ਦੇ ਕਿਉਂਕਿ ਪੇਰੈਂਟਸ ਨਹੀਂ ਸੀ, ਸਾਨੂੰ ਘਰ ਵਿੱਚ ਜਿੱਦਾਂ ਦੀ ਸਿੱਖਿਆ ਮਿਲਦੀ ਹੈ ਅਸੀਂ ਉੱਦਾਂ ਦੇ ਹੀ ਵੱਡੇ ਹੋ ਕੇ ਉੱਦਾਂ ਦੇ ਬਣਦੇ ਜਾਂਦੇ ਹਾਂ। ਇੱਕ ਰੂਟੀਨ ਬਣ ਜਾਂਦੀ ਹੈ, ਇੱਕ ਰੂਟੀਨ 'ਤੇ ਇੱਕ ਆਦਤ ਬਣ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਕਈ ਵਾਰੀ, ਮੈਂ ਕਈ ਵਾਰੀ ਐਗਜ਼ਾਮਪਲ ਦਿੱਤੀ ਇਹ ਕਿ ਇੱਕ ਆਦਤ ਹੈ ਨਾ ਜੋ ਬੜੀ ਜਲਦੀ ਪੱਕਦੀ ਹੈ। 15-20 ਦਿਨ ਇੱਕ ਲਗਾਤਾਰ ਕੁਛ ਖਾਣ ਦੀ ਆਦਤ ਪਾ ਲਓ ਤਾਂ ਉੱਦਣ ਦਿਨ ਉਸ ਦੀ ਭਣਕ ਮਿਲੇਗੀ। ਜਿੱਦਾਂ ਕਿ ਇੱਕ ਜੋ ਕੋਈ ਨਸ਼ਾ ਕਰਦਾ ਨਾ, ਉਸ ਨੂੰ ਨਸ਼ੇ ਦੀ ਸਿਰਫ ਭਣਕ ਹੁੰਦੀ ਹੈ, ਉਸਦੇ ਸਰੀਰ ਨੂੰ ਜ਼ਰੂਰਤ ਦੀ ਆਦਤ ਪੈ ਜਾਂਦੀ ਹੈ ਕਿ ਮੈਂ ਇਹ ਕਰਨਾ, ਜੇ ਮੈਂ ਨਾ ਕੀਤਾ ਤਾਂ ਇੱਦਾਂ ਹੋ ਜੂ। ਇਸੇ ਤਰ੍ਹਾਂ ਖਾਣੇ ਦਾ, ਰੋਟੀ ਦਾ ਵੀ ਇੱਕ ਨਸ਼ਾ ਹੀ ਹੈ। ਦੇਖੋ, ਤੁਸੀਂ ਨਹੀਂ ਖਾਂਦੇ, ਭਾਵੇਂ ਕੁਝ ਹੋਰ ਵੀ ਖਾ ਲੈਂਦੇ ਹੋ, ਤਾਂ ਵੀ ਲੱਗਦਾ ਕਿ ਲੈ ਰੋਟੀ ਨਹੀਂ ਖਾਧੀ। ਮਤਲਬ ਰੋਟੀ ਖਾਣ ਤੋਂ ਬਿਨਾਂ ਸਾਨੂੰ ਲੱਗਦਾ ਕਿ ਭੁੱਖ ਮਿਟੀ ਜੀ ਹੋਈ ਨਹੀਂ, ਗੱਲਬਾਤ ਬਣੀ ਜੀ ਹੋਈ ਨਹੀਂ। ਤਾਂ ਇੱਕ ਹੋਰ ਇਹ ਇੱਕ ਤੱਥ ਹੈ ਕਿ ਮਤਲਬ ਅਸੀਂ ਆਪਣੇ ਸਰੀਰ ਨੂੰ, ਆਪਣੀ ਬਾਡੀ ਨੂੰ, ਆਪਣੇ ਆਪ ਨੂੰ ਉੱਦਾਂ ਦਾ ਬਣਾ ਲੈਂਦੇ ਹਾਂ ਕਿ ਇਹ ਇੱਕ ਜ਼ਰੂਰਤ ਜਿਹੀ ਬਣ ਜਾਂਦੀ ਹੈ ਹਰ ਤਰ੍ਹਾਂ ਦੀ, ਹੈ ਨਾ। ਤਾਂ ਕੀ ਹੋਇਆ, ਕਹਿੰਦੇ ਇੱਕ ਵਾਰ ਇੱਕ ਇਨਸਾਨ ਕੁੱਤੇ ਨੂੰ ਰੋਜ਼ ਕੁਝ ਪਾਉਂਦਾ ਸੀ। ਉਸਨੇ ਸਰਚ ਕਰਨ ਲਈ ਕੀ ਕੀਤਾ ਕਿ ਜਦੋਂ ਉਹਨੇ ਉਹਨੂੰ ਕੁਝ ਪਾਉਣਾ ਤਾਂ ਉਸ ਤੋਂ ਪਹਿਲਾਂ ਘੰਟੀ ਵਜਾ ਲੈਣੀ, ਅਤੇ ਜਦੋਂ ਉਸਨੇ ਉਸਨੂੰ ਖਾਣਾ ਦਿਖਾਉਣਾ ਤਾਂ ਕੁੱਤੇ ਦਾ ਨਾ ਮਤਲਬ ਰੋਟੀ ਨੂੰ ਦੇਖ ਕੇ ਮੂੰਹ 'ਚੋਂ ਲਾਰ ਜਿਹੀ ਵਗਣੀ ਸ਼ੁਰੂ ਹੋ ਜਾਣੀ। ਹੁਣ ਕੀ ਹੋਇਆ ਕਿ 15-20 ਦਿਨ ਲਗਾਤਾਰ ਉਸਨੇ ਇਸ ਤਰ੍ਹਾਂ ਕੀਤਾ, ਤਾਂ 20ਵੇਂ 21ਵੇਂ ਦਿਨ ਉਹਨੇ ਰੋਟੀ ਨਹੀਂ ਚੱਕੀ ਅਤੇ ਸਿਰਫ ਘੰਟੀ ਵਜਾਈ, ਅਤੇ ਉਹ ਘੰਟੀ ਨਾਲ ਹੀ ਉਹ ਕੁੱਤੇ ਦੀ ਲਾਰ ਗਿਰਨੀ ਸ਼ੁਰੂ ਹੋ ਗਈ। ਕੁੱਤੇ ਦੀ ਲਾਰ ਮਤਲਬ ਉਹ ਉਸਨੂੰ ਐਕਸਾਈਟਮੈਂਟ ਹੋ ਗਈ ਕਿ ਰੋਟੀ ਪੈਣੀ ਹੈ। ਮਤਲਬ ਉਹ ਇਹ ਹੋ ਗਿਆ ਕਿ ਇੱਕ ਚੀਜ਼ ਜੋ ਕਿ ਸੰਕੇਤ ਬਣ ਜਾਂਦੀ ਹੈ ਕਿਸੇ ਚੀਜ਼ ਦਾ, ਉਹ ਸਾਨੂੰ ਉਸ ਚੀਜ਼ਾਂ ਪ੍ਰਤੀ ਅਟਰੈਕਸ਼ਨ ਕਰਦੀ ਹੈ। ਹੁਣ ਤੁਸੀਂ ਆਪ ਹੀ ਸਮਝਦਾਰ ਹੋ ਕਿ ਕਿਸ ਚੀਜ਼ ਪ੍ਰਤੀ ਅਸੀਂ ਕਿੱਦਾਂ ਅਟਰੈਕਸ਼ਨ ਪੈਦਾ ਕਰ ਲੈਂਦੇ ਹਾਂ, ਅਤੇ ਉਹੀ ਚੀਜ਼ ਸਾਨੂੰ ਤਕਰੀਬਨ ਹਰ ਚੀਜ਼ ਨਾਲ ਜੋੜ ਦਿੰਦੀ ਹੈ। ਮਤਲਬ ਇੱਕ ਹੈਬਿਟ ਅਤੇ ਇੱਕ ਆਦਤ ਬਣ ਜਾਂਦੀ ਹੈ।
ਇਸੇ ਤਰ੍ਹਾਂ ਹੀ ਜਦੋਂ ਜਿਸ ਤਰ੍ਹਾਂ ਅਸੀਂ ਕਿਸੇ ਨੂੰ ਸਿਖਾਉਂਦੇ ਹਾਂ, ਯਾਨੀ ਬੱਚਾ ਇਹਨੂੰ ਸਿਖਾਉਂਦੇ ਹਾਂ ਕਿ ਇਹ ਇੱਦਾਂ ਏ ਅਤੇ ਇਹ ਇੱਦਾਂ ਆ, ਅਤੇ ਉਹ ਉੱਦਾਂ ਹੀ ਉਸ ਚੀਜ਼ ਨੂੰ ਮੰਨਣਾ ਸ਼ੁਰੂ ਕਰ ਦਿੰਦਾ। ਪਰ ਜਦੋਂ ਬੱਚਾ ਤਰਕ ਦੀ ਗੱਲ ਕਰਦਾ ਤਾਂ ਅਸੀਂ ਉਹਨੂੰ ਚੁੱਪ ਕਰਾ ਦਿੰਦੇ ਹਾਂ। ਕਈ ਵਾਰ ਤੁਸੀਂ ਸੁਣਿਆ ਹੋਣਾ ਕਿ ਆਪਾਂ ਕਹਿੰਦੇ ਹਾਂ ਕਿ ਪੁੱਛਦਾ ਹੀ ਬਹੁਤ ਕੁਝ ਹੈ, ਇਹੋ ਜਿਹੇ ਇਹੋ ਜਿਹੇ ਕੁਐਸਚਨ ਪੁੱਛਦਾ ਜਿਸ ਤਰ੍ਹਾਂ ਦੇ ਸਾਡੇ ਕੋਲ ਜਵਾਬ ਹੀ ਨਹੀਂ। ਇਹੋ ਜਿਹਾ ਕੋਈ ਕੁਐਸਚਨ ਨਹੀਂ ਹੁੰਦਾ ਜਿਸ ਦੇ ਜਵਾਬ ਇਨਸਾਨ ਕੋਲ ਨਾ ਹੁੰਦੇ ਹੋਣ। ਜਿਸ ਦਾ ਸਾਡੇ ਕੋਲ ਜਵਾਬ ਨਹੀਂ ਹੈ, ਇਸ ਦਾ ਮਤਲਬ ਉਹ ਕੁਐਸਚਨ ਹੀ ਭੁਲੇਖਾ ਹੈ, ਜਾਂ ਉਸਦੀ ਸਾਨੂੰ ਜਾਣਕਾਰੀ ਨਹੀਂ ਹੈ, ਜਾਂ ਉਸ ਬਾਰੇ ਸਾਨੂੰ ਗਿਆਨ ਹੀ ਨਹੀਂ ਹੈ, ਜਾਂ ਉਸ ਬਾਰੇ ਅਸੀਂ ਜਾਣਦੇ ਹੀ ਨਹੀਂ। ਅਗਰ ਬੱਚੇ ਦੇ ਮਨ ਵਿੱਚ ਕੋਈ ਕੁਐਸਚਨ ਆਉਂਦਾ ਹੈ ਤਾਂ ਤਰਕ ਸਾਇੰਸ ਰਾਹੀਂ ਉਸ ਨੂੰ ਜਵਾਬ ਦੇਣਾ ਮਾਤਾ ਪਿਤਾ ਦਾ ਫਰਜ਼ ਬਣ ਜਾਂਦਾ ਹੈ। ਹੁਣ ਦੇਖੋ, ਅਸੀਂ ਕਿਸੇ ਵੀ ਧਾਰਮਿਕ ਸਥਾਨ 'ਤੇ ਆਪਣੇ ਬੱਚੇ ਨੂੰ ਲੈ ਕੇ ਜਾਂਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਇਹ ਪਰਮਾਤਮਾ ਹੈ, ਜਦ ਕਿ ਪਰਮਾਤਮਾ ਤਾਂ ਕਣ ਕਣ ਵਿੱਚ ਹੈ, ਇਹ ਵੀ ਅਸੀਂ ਕਹਿੰਦੇ ਹਾਂ। ਫਿਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਪਰਮਾਤਮਾ ਅੰਦਰ ਹੈ। ਬੱਚਾ ਤਾਂ ਅਸੀਂ ਆਪ ਹੀ ਕਨਫਿਊਜ਼ ਕਰ ਦਿੱਤਾ, ਹੈ ਨਾ? ਮਤਲਬ ਕੀ ਹੈ ਕਿ ਕੁਦਰਤ ਹੀ ਪਰਮਾਤਮਾ ਹੈ, ਇਹ ਵੀ ਅਸੀਂ ਕਹਿੰਦੇ ਹਾਂ। ਇੱਕ ਮੂਰਤੀ ਨੂੰ ਮੱਥਾ ਟਿਕਾ ਕੇ ਅਸੀਂ ਕਹਿੰਦੇ ਹਾਂ ਕਿ ਇਹ ਮੂਰਤੀ ਵਿੱਚ ਇਹ ਹੀ ਮਤਲਬ ਪਰਮਾਤਮਾ ਇੱਕ ਫੋਟੋ ਹੈ, ਜਾਂ ਉਹ ਪਰਮਾਤਮਾ ਜਾਂ ਇਹ ਰੱਬ ਹੈ। ਫਿਰ ਇੱਕ ਮੰਦਰ ਕੋਲੋਂ ਲੰਘਦੇ ਹਾਂ ਅਤੇ ਫਿਰ ਕਹਿੰਦੇ ਹਾਂ ਇਹ ਰੱਬ ਹੈ, ਅਤੇ ਫਿਰ ਅਸੀਂ ਗੁਰਦੁਆਰੇ ਸਾਹਿਬ ਕੋਲੋਂ ਲੰਘ ਰਹੇ ਹਾਂ ਅਤੇ ਇਹ ਵੀ ਰੱਬ ਹੈ, ਅਤੇ ਫਿਰ ਅਸੀਂ ਕਹਿੰਦੇ ਹਾਂ ਮਸਜਿਦ ਵਿੱਚ ਜਾ ਕੇ ਭਾਈ ਇਹ ਇਹਨਾਂ ਦਾ ਰੱਬ ਹੈ, ਜਦ ਕਿ ਪਰਮਾਤਮਾ ਤਾਂ ਇੱਕ ਹੈ, ਇਹ ਵੀ ਅਸੀਂ ਕਹਿੰਦੇ ਹਾਂ। ਹੁਣ ਦੇਖੋ, ਅਸੀਂ ਆਪ ਹੀ ਕਨਫਿਊਜ਼ ਹਾਂ, ਇੱਕ ਬੱਚਾ ਤਾਂ ਕਨਫਿਊਜ਼ ਹੋਏਗਾ ਹੀ। ਬੜੀ ਹੈਰਾਨੀ ਦੀ ਗੱਲ, ਉਹਦੇ ਦਿਮਾਗ ਵਿੱਚ ਚੀਜ਼ਾਂ ਅਸੀਂ ਭਰ ਦਿੰਦੇ ਹਾਂ। ਫਿਰ ਅਸੀਂ ਹੌਲੀ ਹੌਲੀ ਉਹਨੂੰ ਇਹ ਸੁਣਾਉਂਦੇ ਹਾਂ ਕਿ ਉਹਨਾਂ ਦਾ ਏ, ਇਹ ਸਾਡਾ ਏ, ਇਹ ਇੱਦਾਂ ਏ, ਅਸੀਂ ਇਸ ਕੈਟਾਗਰੀ 'ਚ ਹਾਂ। ਫਿਰ ਅਸੀਂ ਹੀ ਵੰਡਾਂ ਪਾ ਦਿੰਦੇ ਹਾਂ ਅਤੇ ਫਿਰ ਅਸੀਂ ਹੀ ਕਹਿੰਦੇ ਹਾਂ ਕਿ ਸਾਰੇ ਇੱਕ ਹੀ ਆ। ਦੇਖੋ, ਗੱਲ ਬੜੀ ਡੂੰਘੀ ਹੈ, ਰਾਜਨੀਤੀ ਦੀ ਨਹੀਂ ਹੈ, ਪਰ ਸਮਝ ਦੀ ਜ਼ਰੂਰ ਹੈ, ਸਾਇੰਸ ਦੀ ਜ਼ਰੂਰ ਹੈ, ਤਰਕ ਦੀ ਜ਼ਰੂਰ ਹੈ। ਕਹਿੰਦੇ ਜਦੋਂ ਤੁਹਾਡੇ ਦਿਮਾਗ 'ਚੋਂ ਤਰਕ ਮੁੱਕ ਗਿਆ ਨਾ, ਤੁਸੀਂ ਕੁਐਸਚਨ ਕਰਨੇ ਬੰਦ ਕਰ ਦਿੱਤੇ, ਤੇ ਇਹਦਾ ਮਤਲਬ ਤੁਸੀਂ ਜਾਣਕਾਰੀ ਲੈਣੀ ਬੰਦ ਕਰ ਦਿੱਤੀ, ਤੁਸੀਂ ਗਿਆਨ ਸਿੱਖਣਾ ਬੰਦ ਕਰ ਦਿੱਤਾ। ਅਸੀਂ ਸਿੱਖਣਾ ਉਦੋਂ ਬੰਦ ਕਰਦੇ ਹਾਂ ਜਦੋਂ ਹਰ ਚੀਜ਼ ਦੂਜੇ 'ਤੇ ਛੱਡ ਦਿੰਦੇ ਹਾਂ, ਅਤੇ ਅਸੀਂ ਬਹੁਤੀਆਂ ਚੀਜ਼ਾਂ ਅਸੀਂ ਕੁਦਰਤ 'ਤੇ ਛੱਡ ਦਿੰਦੇ ਹਾਂ। ਛੱਡ ਦੇਣੀਆਂ ਚਾਹੀਦੀਆਂ ਨੇ ਉਹ ਚੀਜ਼ਾਂ ਜਿਨ੍ਹਾਂ ਦੀ ਜਾਣਕਾਰੀ ਨਹੀਂ ਹੈ, ਛੱਡ ਦੇਣੀਆਂ ਚਾਹੀਦੀਆਂ ਨੇ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਵਹਿਮ 'ਚ ਪਾਉਂਦੀਆਂ ਨੇ, ਪਰ ਉਹ ਕਦੇ ਨਾ ਛੱਡੋ ਜਿਨ੍ਹਾਂ ਦੇ ਵਿੱਚ ਤਰਕ ਹੋਵੇ ਅਤੇ ਤੁਹਾਡੇ ਮਨ 'ਚ ਕੁਐਸਚਨ ਹੋਵੇ। ਉਸ ਕੁਐਸਚਨ ਨੂੰ ਲੱਭਣਾ ਅਸਲ ਦੇ ਵਿੱਚ ਸਾਇੰਸ ਦੀ ਵਿੱਚ ਖੋਜ ਹੀ ਇਸ ਤਰ੍ਹਾਂ ਹੋਈ ਹੈ ਕਿ ਜਦੋਂ ਸਾਡਾ ਦਿਮਾਗ ਕਿਸੇ ਚੀਜ਼ ਨੂੰ ਮੰਨਦਾ ਨਹੀਂ ਹੈ, ਫਿਰ ਅਸੀਂ ਉਸ ਨੂੰ ਖੋਜ ਕਰਦੇ ਹਾਂ, ਬਾਈ ਕਿਉਂ, ਜੇ ਇੱਦਾਂ ਹੈ ਤਾਂ ਕਿਉਂ, ਜੇ ਇੱਦਾਂ ਹੈ ਤਾਂ ਕਿਉਂ। ਜਦੋਂ ਉਹ ਕਿਉਂ ਨੂੰ ਅਸੀਂ ਲੱਭ ਲੈਂਦੇ ਹਾਂ ਤਾਂ ਬੜੀ ਸੈਟਿਸਫੈਕਸ਼ਨ ਜਿਹੀ ਹੁੰਦੀ ਹੈ ਮਨ ਨੂੰ ਕਿ ਚਲੋ ਪਤਾ ਤਾਂ ਚੱਲਿਆ, ਹੋਰ ਨਾ ਸਹੀ ਤਰਕ ਦਾ ਤਾਂ ਪਤਾ ਚੱਲਿਆ। ਕੋਈ ਗੱਲ ਵੀ ਕਿਸੇ ਦੀ ਕਰ ਦਿੰਦਾ ਤਾਂ ਸਾਨੂੰ ਹੁੰਦਾ ਕਿਉਂ ਕੀਤੀ। ਜਿੰਨੀ ਦੇਰ ਤੱਕ ਗੱਲ ਦਾ ਪਤਾ ਨਹੀਂ ਚੱਲ ਜਾਂਦਾ, ਜੜ੍ਹ ਦਾ ਪਤਾ ਨਹੀਂ ਲੱਗ ਜਾਂਦਾ, ਉਨੀ ਦੇਰ ਤੱਕ ਉਤਾਵਲਾਪਣ ਜਿਹਾ ਅੰਦਰੋਂ ਬੇਚੈਨੀ ਜਿਹੀ ਲੱਗੀ ਰਹਿੰਦੀ ਹੈ। ਜੇ ਉਸ ਪਿੱਛੇ ਬੇਚੈਨੀ ਹੈ ਤਾਂ ਕਿਉਂ ਵੱਡੀਆਂ ਵੱਡੀਆਂ ਚੀਜ਼ਾਂ ਅਸੀਂ, ਘਟਨਾਵਾਂ ਅਸੀਂ, ਗੱਲਾਂ ਬਾਤਾਂ ਅਸੀਂ, ਕਰਮ ਅਸੀਂ, ਕਿਸਮਤ ਅਸੀਂ ਕਿਹਦੇ 'ਤੇ ਛੱਡਦੇ ਹਾਂ ਫਿਰ ਦੱਸੋ? ਕਰਮ ਤਾਂ ਆਪ ਹੀ ਕਰਨੇ ਆ, ਹਰ ਤਰ੍ਹਾਂ ਦੀ ਕੋਸ਼ਿਸ਼ ਤੁਸੀਂ ਕਰਨੀ ਹੈ, ਹੈ ਨਾ। ਕਹਿੰਦੇ ਇੱਕ ਜਗ੍ਹਾ ਤੇ ਸੋਕਾ ਪੈ ਗਿਆ, ਬੜੀ ਪੁਰਾਣੀ ਗੱਲ ਹੈ। ਕਹਿੰਦੇ ਸੋਕਾ ਪੈ ਗਿਆ ਤੇ ਸਾਰੇ ਲੋਕ ਉੱਪਰ ਵੱਲ ਵੇਖ ਰਹੇ ਆ ਕਿ ਰੱਬ ਵਰਖਾ ਕਰੇਗਾ, ਰੱਬ ਵਰਖਾ ਕਰੇਗਾ, ਤਾਂ ਹੀ <clears throat> ਮਤਲਬ ਫਸਲਾਂ ਹੋਣਗੀਆਂ। ਠੀਕ ਆ, ਚਲੋ ਵਰਖਾ ਤੇ ਉਹਨੇ ਹੀ ਕਰਨੀ ਹੈ, ਜ਼ੋਰ ਵੀ ਨਹੀਂ ਉਹਦੇ ਤੇ ਕੋਈ। ਤੇ ਇੱਕ ਬੰਦਾ ਉੱਠਿਆ ਤੇ ਉਹਨੇ ਕਹੀ ਨਾਲ ਪੱਟਣਾ ਸ਼ੁਰੂ ਕਰ ਦਿੱਤਾ। ਕਿਸੇ ਨੇ ਉਹਨੂੰ ਪੁੱਛਿਆ ਕਿ ਤੈਨੂੰ ਰੱਬ ਤੇ ਯਕੀਨ ਨਹੀਂ ਹੈ? ਉਹ ਕਹਿੰਦਾ ਰੱਬ ਤੇ ਤਾਂ ਯਕੀਨ ਆ, ਪਰ ਰੱਬ ਨੇ ਉੱਚੀ ਆਵਾਜ਼ 'ਚ ਕਹਿਣਾ ਕੋਈ ਨਹੀਂ ਕਿ ਆਪ ਵੀ ਕੋਸ਼ਿਸ਼ ਕਰ ਲਓ। ਕੋਸ਼ਿਸ਼ ਤੇ ਆਪ ਹੀ ਕਰਨੀ ਪੈਣੀ ਹੈ। ਜੇ ਉਹਨੇ ਮੀਂਹ ਪਾ ਵੀ ਦਿੱਤਾ, ਧਰਤੀ ਤੋਂ ਕੁਛ ਸਾਹ ਆ ਵੀ ਗਿਆ, ਤੇ ਬੀਜਣਾ ਤੇ ਫਿਰ ਵੀ ਆਪ ਨੂੰ ਹੀ ਪੈਣਾ ਹੈ। ਜੇ ਬੀਜਾਂਗੇ ਨਹੀਂ ਤਾਂ ਵੱਢਾਂਗੇ ਕੀ, ਹੈ ਨਾ? ਜੇ ਉੱਪਰੋਂ ਮੰਨ ਲਓ ਬਾਰਿਸ਼ ਵੀ ਹੋ ਜਾਏਗੀ, ਕਰਮ ਤੇ ਫਿਰ ਵੀ ਆਪ ਨੂੰ ਹੀ ਕਰਨਾ ਪੈਣਾ। ਤੇ ਚੰਗੀ ਗੱਲ ਹੈ, ਪਾਣੀ ਦੀ ਖੋਜ ਵੀ ਆਪ ਹੀ ਕਰ ਲੈਣਾ, ਪੱਟ ਲੈਣਾ। ਜੇ ਮੀਂਹ ਆ ਗਿਆ ਤੇ ਉਹ ਟੋਆ ਹੀ ਭਰੇਗਾ, ਨਹੀਂ ਆਏਗਾ ਤੇ ਕਮ ਸੇ ਕਮ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਧਰਤੀ ਦੇ ਅੰਦਰ ਪਾਣੀ ਹੈ ਤੇ ਉਹ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਪਰਸੋਂ ਨਹੀਂ ਚੌਥੇ, ਇੱਕ ਦਿਨ ਤੇ ਹੋ ਹੀ ਜਾਏਗਾ, ਕਿਉਂਕਿ ਮਿਹਨਤ ਤੇ ਕਰਮ ਤੇ ਕਰਨੇ ਹੀ ਪੈਂਦੇ ਆ। ਤਾਂ ਇਸੇ ਤਰ੍ਹਾਂ ਨਹੀਂ ਕਿ ਸਾਰਾ ਦਿਨ ਆਪਾਂ ਦੇਖੋ ਇੰਨਾ ਕੁਛ ਆਪਾਂ ਗਵਾ ਲਿਆ ਇੰਨੀ ਦੇਰ ਉੱਪਰ ਨੂੰ ਦੇਖ ਦੇਖ ਕੇ, ਜੇ ਫਿਰ ਵੀ ਨਾ ਹੋਇਆ ਤੇ ਫਿਰ ਤੇ ਕਮ ਸੇ ਕਮ ਕੁਛ ਨਾ ਕੁਛ ਤਾਂ ਕਰਮ ਇਨਸਾਨ ਨੂੰ ਕਰਨੇ ਹੀ ਪੈਂਦੇ ਆ। ਤੇ ਇਸੇ ਕਰਕੇ ਮੈਂ ਤੇ ਕੋਸ਼ਿਸ਼ ਕਰ ਰਿਹਾ। ਇਹ ਕੋਸ਼ਿਸ਼ ਹੀ ਅਸਲ ਵਿੱਚ ਤੁਹਾਡੀ ਮਿਹਨਤ ਤੇ ਤੁਹਾਡਾ ਕਰਮ ਹੈ। ਕੋਈ ਵੀ ਕੋਈ ਕੰਮ ਤੁਸੀਂ ਦੁਨੀਆ 'ਚ ਕਰਨਾ ਨਾ, ਤੁਹਾਨੂੰ ਕਰਮ ਤੇ ਕਰਨਾ ਹੀ ਪੈਣਾ। ਕਰਮ ਤੁਹਾਡਾ ਕੰਮ ਹੀ ਕਰਮ ਹੈ, ਤੁਹਾਡੀ ਮਿਹਨਤ ਹੀ ਕਰਮ ਹੈ। ਜੋ ਤੁਸੀਂ ਕਰ ਰਹੇ ਹੋ ਉਸ ਨੂੰ ਆਪਣੇ ਤਰੀਕੇ ਨਾਲ, ਆਪਣੀ ਮਨ ਦੀ ਖੁਸ਼ੀ ਨਾਲ ਕਰਨਾ, ਤੁਹਾਡੇ ਕਰਮ ਨੂੰ ਕਰਮ ਚੀਮਾ ਤੱਕ ਲੈ ਜਾਂਦਾ। ਕਰਮ ਚੀਮਾ ਮਤਲਬ ਕਿ ਬੜੀ ਖੁਸ਼ੀ ਤੱਕ ਲੈ ਜਾਂਦਾ। ਚਲੋ, ਅੱਜ 24 ਮਾਰਚ 2025 ਦਿਨ ਸੋਮਵਾਰ ਦਾ, 10ਵੀਂ ਤਿਥੀ ਅੱਜ ਹਨੇਰ ਪੱਖ ਦੀ, ਚੇਤਰ ਮਹੀਨੇ ਦਾ ਕ੍ਰਿਸ਼ਨ ਪੱਖ ਚੱਲ ਰਿਹਾ ਤੇ ਉਤਰਾ ਅਸਾੜਾ ਨਕਸ਼ਤਰ ਹੈ, ਪ੍ਰਗਿਆ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਮਤਲਬ ਸੋਮਵਾਰ ਵਾਲੇ ਦਿਨ 24 ਤਰੀਕ ਨੂੰ ਸੋਮਵਾਰ ਨੂੰ ਦੇਖਿਆ ਜਾਵੇ ਤਾਂ ਉੱਤਰਾ ਅਸਾੜਾ ਨਕਸ਼ਤਰ ਵਿੱਚ ਚੰਦਰਮਾ ਮਕਰ ਰਾਸ਼ੀ ਵਿੱਚ ਜਾਣਗੇ 10:25 ਤੋਂ ਬਾਅਦ, ਉਸ ਤੋਂ ਪਹਿਲਾਂ ਧਨੂ ਰਾਸ਼ੀ ਵਿੱਚ ਹੀ ਰਹਿਣਗੇ। ਭਦਰਾ ਸ਼ਾਮ ਨੂੰ 5:23 ਤੋਂ ਸ਼ੁਰੂ ਹੋ ਜਾਏਗੀ, ਜੋ ਕੱਲ ਸਵੇਰੇ ਤੜਕੇ ਤੱਕ ਚੱਲੇਗੀ। ਗ੍ਰਹਿਾਂ ਦੇ ਮੁਤਾਬਕ ਚੰਦਰ ਮਹਾਰਾਜ ਉੱਤਰਾ ਅਸਾੜਾ ਜਾਨੀ ਸੂਰਜ ਦੇ ਨਕਸ਼ਤਰ 'ਚ ਚੱਲੇ ਤੇ ਮੰਗਲ ਦੀ ਚੰਦਰ ਤੇ ਦ੍ਰਿਸ਼ਟੀ ਪਈ ਧਨੂ ਰਾਸ਼ੀ ਵਿੱਚ ਤੇ ਨਾਲ ਉਸ ਤੋਂ ਬਾਅਦ ਜਾਣਗੇ ਮਕਰ ਰਾਸ਼ੀ ਵਿੱਚ। ਚਲੋ, ਕੀ ਪ੍ਰਭਾਵ ਪਵੇਗਾ 12 ਰਾਸ਼ੀਆਂ ਤੇ, ਇਸ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ। ਰਾਹੂ ਕਾਲ ਦਾ ਟਾਈਮ 7:30 ਤੋਂ 9 ਵਜੇ ਤੱਕ ਹੈ, ਠੀਕ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਆ, ਤਕਰੀਬਨ ਦੇਖਿਆ ਜਾਵੇ ਤਾਂ ਨੌਵੇਂ ਚੰਦਰ ਹੈ, ਧਰਮ ਕਰਮ ਲਈ ਚੰਗਾ ਹੈ, 10ਵੇਂ ਜਾਏਗਾ, ਅੱਛੇ ਲੋਕਾਂ ਨਾਲ ਸੰਬੰਧ ਵੀ ਵਧਣਗੇ ਤੇ ਕਿਸੇ ਨੂੰ ਗਿਫਟ ਦੇਣਾ, ਕਿਸੇ ਤੋਂ ਗਿਫਟ ਲੈਣਾ ਤੇ ਇਹ ਵੀ ਸਿਤਾਰੇ ਤੁਹਾਡੇ ਚੰਗੇ ਆ, ਸੋਚ ਅੱਛੀ ਰਹਿਣ ਵਾਲੀ ਹੈ, ਕਿਉਂਕਿ ਨਕਸ਼ਤਰ ਜੋ ਦੇਖਿਆ ਜਾਵੇ ਤਾਂ ਉੱਤਰਾ ਅਸਾੜਾ ਸੂਰਜ ਦਾ ਨਕਸ਼ਤਰ ਹੈ, ਜੋ ਤੁਹਾਡੇ ਮਾਨਸਿਕ ਤੌਰ ਤੇ ਕੌਨਫੀਡੈਂਸ ਨੂੰ ਵਧਾਏਗਾ। ਟੌਰਸ ਬ੍ਰਿਖ ਰਾਸ਼ੀ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਜ਼ਿਆਦਾ ਖਿਝਣਾ, ਗੁੱਸਾ ਕਰਨਾ, ਡਿਸੀਜਨ ਲੈਣ 'ਚ ਪ੍ਰੋਬਲਮ, ਬੱਚਿਆਂ ਨੂੰ ਪ੍ਰੋਬਲਮ, ਕਾਲਜ ਜਾਈਏ, ਸਕੂਲ ਜਾਈਏ ਕਿ ਨਾ ਜਾਈਏ, ਜਾਂ ਕਿਸ ਤਰ੍ਹਾਂ ਦੀ ਸਟੱਡੀ ਕਰੀਏ, ਬਸ ਇਸ ਤਰ੍ਹਾਂ ਦੀ ਕੋਈ ਕਨਫਿਊਜ਼ਨ ਰਹੇਗੀ, ਕੋਈ ਜ਼ਿਆਦਾ ਖਤਰਨਾਕ ਗੱਲ ਨਹੀਂ ਹੈ। ਪਰ ਫਿਰ ਵੀ ਕਿਉਂਕਿ ਚੰਦਰ 8ਵੇਂ ਸਥਾਨ ਵਿੱਚ ਹੈ, 10:25 ਤੋਂ ਬਾਅਦ 9ਵੇਂ ਜਾਏਗਾ, ਮਾਤਾ ਪਿਤਾ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰਨੀ, ਕਿਤੇ ਜਾਣਾ ਸ਼ੁਭਤਾ ਦੇਗਾ।
ਜੈਮਿਨੀ ਮਿਥੁਨ ਰਾਸ਼ੀ, ਸਿਤਾਰੇ ਧਨ ਲਈ, ਕੰਮ ਲਈ, ਬਿਜ਼ਨਸ ਲਈ ਚੰਗੇ ਆ। ਸਵੇਰੇ ਸਵੇਰੇ ਕੋਈ ਵੀ ਕੰਮ ਕਰਨਾ ਹੈ ਤਾਂ ਕਰ ਲੈਣਾ ਚਾਹੀਦਾ। 11 ਵਜੇ ਤੋਂ ਬਾਅਦ ਥੋੜ੍ਹੀ ਜਿਹੀ ਨੇਸ ਦੀ ਸੁਸਤੀ ਪੈ ਜਾਏਗੀ ਤੇ ਉਸ ਤੋਂ ਬਾਅਦ ਤੁਸੀਂ ਕੰਮ ਨੂੰ ਕੱਲ੍ਹ ਤੇ ਟਾਲ ਦੋਗੇ। ਸੂਰਜ ਦਾ ਨਕਸ਼ਤਰ ਹੈ, ਹਿੰਮਤ ਕਰੋਗੇ, ਸੂਰਜ ਵਾਂਗੂ ਚਮਕਣਾ ਹੈ ਤਾਂ ਉਸ ਵਾਂਗੂ ਤਪਣਾ ਹੀ ਪੈਣਾ ਹੈ। ਤਾਂ ਇਸ ਕਰਕੇ ਅਣਚਾਹੇ ਮਨ ਨਾਲ ਕੋਈ ਯਾਤਰਾ ਨਾ ਕਰੋ, ਪਰ ਜ਼ਰੂਰੀ ਨਾ ਹੋਵੇ ਤਾਂ ਵਾਹਨ ਤਾਂ ਬਹੁਤ ਜ਼ਰੂਰੀ ਹੈ, ਧਿਆਨ ਨਾਲ ਚਲਾਉਣਾ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਸੂਰਜ ਦਾ ਨਕਸ਼ਤਰ ਮਿੱਤਰ ਹੈ। ਧਨ ਬਿਜ਼ਨਸ ਲਈ ਕੀਤੀ ਭੱਜ ਨੱਠ ਚੰਗਾ ਰਿਜ਼ਲਟ ਦੇ ਸਕਦੀ ਆ। ਸ਼ੇਅਰ ਮਾਰਕੀਟ ਵਿੱਚ ਪੈਸਾ ਜ਼ਿਆਦਾ ਪ੍ਰੋਫਿਟ ਨਹੀਂ ਦੇਗਾ, ਜ਼ਿਆਦਾ ਵੱਡੀ ਰਕਮ ਨਾ ਲਾਓ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਸਿਤਾਰੇ ਜੋ ਚੱਲ ਰਹੇ ਆ, ਸੂਰਜ ਬੁੱਧ ਤੇ ਸ਼ੁੱਕਰ ਰਾਹੂ ਦਾ ਯੋਗ ਜੋ ਬਣਿਆ ਹੋਇਆ ਹੈ ਠੀਕ ਠਾਕ ਹੈ। ਕੋਈ ਸੱਤਵੇਂ ਸਥਾਨ ਵਿੱਚ ਹੈ, ਨੁਕਸਾਨ ਤਾਂ ਨਹੀਂ ਕਰਾ ਰਿਹਾ। ਤੁਸੀਂ ਖਰੀਦਣ ਬਾਰੇ, ਚੀਜ਼ ਖਰੀਦਣ ਬਾਰੇ ਸੋਚ ਰਹੇ ਸੀ ਤਾਂ ਉਹਦੇ ਲਈ ਸਿਤਾਰੇ ਤੁਹਾਡੇ ਚੰਗੇ ਆ, ਦਿਮਾਗ ਅੱਛਾ, ਕੋਈ ਪੇਪਰ ਸਾਈਨ ਹੋਣਗੇ, ਲਗਜ਼ਰੀ ਚੀਜ਼ ਕੋਈ ਲੈ ਸਕਦੇ ਹੋ ਤੁਸੀਂ। ਤੇ ਨਵਾਂ ਘਰ, ਨਵਾਂ ਆਫਿਸ ਕੁਝ ਬਣਾਉਣ ਬਾਰੇ ਸੋਚ ਰਹੇ ਆ, ਕੁਝ ਇਨਵੈਸਟਮੈਂਟ ਕਰਨ ਬਾਰੇ ਸੋਚ ਰਹੇ ਹੋ ਪ੍ਰਾਪਰਟੀ 'ਚ, ਤਾਂ ਸਿਤਾਰੇ ਚੰਗੇ ਆ, ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਆ। ਬੁੱਧ ਨੂੰ ਸ਼ੁਭ ਕਰਨਾ, ਹਰੇ ਰੰਗ ਦਾ ਰੁਮਾਲ ਆਪਣੇ ਕੋਲ ਤੇ ਪੰਛੀਆਂ ਨੂੰ ਹਰੀ ਮੂੰਗੀ ਪਾ ਦਿਓ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਵਿਰੋਧੀਆਂ ਦੇ ਤਕਰੀਬਨ ਹਰਕਤਾਂ ਮਨ ਨੂੰ ਪਰੇਸ਼ਾਨ ਕਰਨਗੀਆਂ। ਰਿਸ਼ਤੇਦਾਰੀ ਪਰੇਸ਼ਾਨੀ ਦਾ ਕਾਰਨ ਕੋਈ ਨਾ ਕੋਈ ਬਣ ਸਕਦੀ ਹੈ, ਕਿਸੇ ਦੀ ਕਹੀ ਹੋਈ ਗੱਲ। ਨਾਲ ਹੀ ਐਲੀਗੇਸ਼ਨ ਤੋਹਮਤ ਤੋਂ ਵੀ ਬਚਣਾ ਹੈ। ਚੰਦਰ ਦੀ ਸਥਿਤੀ ਅੱਛੀ ਹੈ। ਇਸ ਤੋਂ ਬਾਅਦ ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ। 10:25 ਤੋਂ ਬਾਅਦ ਚੰਦਰ ਚੌਥੇ ਜਾਏਗਾ। ਘਰ ਦੇ ਸੁੱਖਾਂ ਲਈ ਥੋੜ੍ਹੀ ਬਹੁਤੀ ਕਲਪਾਟ ਹੋ ਜਾਏਗੀ, ਕਿਉਂਕਿ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਸੰਭਲ ਕੇ ਚੱਲਣਾ ਤੇ ਚਲੋ ਜ਼ਰੂਰੀ ਹੈ ਹੀ। ਨਾਲ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਅੱਜ ਵੀ ਗਾਂ ਨੂੰ ਰੋਟੀ ਪਾ ਸਕਦੇ ਹੋ। ਦਿਨ ਥੋੜਾ ਮਿਲੇ ਜੁਲੇ ਪ੍ਰਭਾਵ ਵਾਲਾ, ਸੰਭਲ ਕੇ ਚੱਲੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਧਨ ਲਈ, ਬਿਜ਼ਨਸ ਲਈ, ਕੰਮਕਾਰ ਲਈ ਸਿਤਾਰੇ ਤੁਹਾਡੇ ਕੱਲ੍ਹ ਦੇ ਠੀਕ ਚੱਲਦੇ ਪਏ ਆ। ਅੱਜ ਸੂਰਜ ਦਾ ਨਕਸ਼ਤਰ ਹੈ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਅਫਸਰਾਂ ਦੇ ਪ੍ਰਤੀ ਜਾਂ ਉਹਨਾਂ ਦੇ ਗਰਮ ਰੁਖ ਦਾ ਸੁਭਾਅ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੋਸ਼ਿਸ਼ ਕਰਨੀ ਹੈ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਆਪਣੇ ਮਨ ਦੇ ਭਟਕਾ ਤੋਂ ਬਚਣ ਦੇ ਲਈ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ ਹੈ, ਸਵੇਰੇ ਮੱਥੇ ਤੇ ਦੁੱਧ ਲਾ ਲੈਣਾ। ਸੂਰਜ ਦਾ ਨਕਸ਼ਤਰ ਹੈ ਤਾਂ ਗਾਇਤਰੀ ਮੰਤਰ ਵੀ ਸੁਣ ਸਕਦੇ ਹੋ, ਸੂਰਜ ਦੇ ਦਰਸ਼ਨ ਵੀ ਕਰ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ, ਸਿਤਾਰੇ ਦੇਖਿਆ ਜਾਵੇ ਤਾਂ ਸਿਹਤ ਨੂੰ ਥੋੜ੍ਹੇ ਜਿਹੇ ਭਟਕਾਉਣ ਵਾਲੇ, ਮਾਤਾ ਦੀ ਸਿਹਤ ਖਰਾਬ ਕਰਨ ਵਾਲੇ ਚੱਲ ਰਹੇ ਆ। ਦੇਖੋ, ਸੂਰਜ, ਬੁੱਧ, ਰਾਹੂ, ਸ਼ੁੱਕਰ ਸਭ ਚੌਥੇ ਸਥਾਨ ਵਿੱਚ ਨੇ। ਥੋੜ੍ਹੀ ਜਿਹੀ ਮਾਤਾ ਦੀ ਗਲੇ ਦੀ ਪ੍ਰੋਬਲਮ ਕਦੀ ਆ ਰਹੀ, ਕਦੀ ਬਾਹਾਂ ਮੋਢਿਆਂ 'ਚ ਐਲਰਜੀ ਜਾਂ ਥੋੜ੍ਹੀ ਪਰੇਸ਼ਾਨੀ ਉਹਨਾਂ ਨੂੰ ਦੀ ਸਿਹਤ ਨੂੰ ਲੈ ਕੇ ਬਣੀ ਹੀ ਹੋਈ ਹੈ। ਤੇ ਕੀ ਕਰਨਾ ਹੈ ਜੀ? ਤਕਰੀਬਨ ਕੋਸ਼ਿਸ਼ ਇਹ ਕਰਨੀ ਹੈ ਕਿ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਹੈ, ਕੰਮਕਾਰ ਦਾ ਵੀ ਧਿਆਨ ਰੱਖਣਾ ਹੈ। ਤੇ ਨਾਲ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਇਹ ਵੀ ਸੋਚਣਾ ਹੈ ਕਿ ਮਾਤਾ ਦੀ ਸਿਹਤ ਦਾ ਤੇ ਚਲੋ ਧਿਆਨ ਰੱਖਣਾ ਹੀ ਹੈ, ਦੁੱਧ ਮੱਥੇ ਤੇ ਜ਼ਰੂਰ ਲਾ ਲੈਣਾ। ਤੇ ਇਸ ਤੋਂ ਬਾਅਦ ਚੰਦਰ ਤੀਜੇ ਸਥਾਨ ਵਿੱਚ ਆਏਗਾ, ਯਾਤਰਾ ਕਰਨੀ ਸੁਖਾਲੀ ਜਿਹੀ ਰਹੇਗੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਨੂੰ ਵੀ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਚੌਥੇ ਦੂਜੇ ਚੰਦਰ ਜਾਏਗਾ, ਧਨ ਲਈ ਤਾਂ ਚੰਗਾ ਹੈ, ਕੰਮਕਾਰ ਲਈ ਚੰਗਾ, ਪਰ ਚੌਥੇ ਸੂਰਜ ਬੁੱਧ ਰਾਹੂ ਦਾ ਯੋਗ ਥੋੜਾ ਘਰ ਵਿੱਚ ਕੋਈ ਨਾ ਕੋਈ ਖੱਜਲ ਖੁਆਰੀ ਕਰਾ ਸਕਦਾ ਹੈ, ਘਰੇਲੂ ਮਾਹੌਲ ਖਰਾਬ ਹੋ ਸਕਦਾ ਹੈ। ਉਤਾਵਲਾਪਨ, ਬੇਚੈਨੀ ਵੀ ਪਰੇਸ਼ਾਨੀ ਦਾ ਕਾਰਨ ਘਰ ਵਿੱਚ ਬਣੇਗੀ। ਥੋੜ੍ਹਾ ਮੋਬਾਇਲ ਤੋਂ ਦੂਰੀ ਬਣਾ ਕੇ ਰੱਖੋ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਥੋੜ੍ਹੀ ਜਿਹੀ ਖੱਜਲ ਖੁਆਰੀ ਤਾਂ ਰਹੇਗੀ। ਪੇਪਰ ਵਰਕ ਕੋਈ ਨਾ ਕੋਈ ਡਿਲੇ ਹੋ ਰਿਹਾ, ਬੱਚਿਆਂ ਨੂੰ ਲੈ ਕੇ, ਉਹਨਾਂ ਦੇ ਫਿਊਚਰ ਨੂੰ ਲੈ ਕੇ ਚਿੰਤਾ ਵੀ ਵੱਧ ਸਕਦੀ ਆ। ਕੋਸ਼ਿਸ਼ ਕਰਨੀ ਹੈ ਕਪੂਰ ਦੀ ਟਿੱਕੀ ਕੋਲ ਰੱਖਣੀ ਹੈ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ ਤਾਂ ਸਿਹਤ ਦਾ ਧਿਆਨ, ਥੋੜ੍ਹਾ ਗਰਮ ਚੀਜ਼ਾਂ ਦਾ ਸੇਵਨ ਪਰਹੇਜ਼ ਨਾਲ ਕਰੋ, ਪੇਟ ਸੰਬੰਧੀ ਪਰੇਸ਼ਾਨੀ ਵੱਧ ਜਾਏਗੀ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਇੱਕਦਮ ਖਰਚੇ ਵਾਲੇ ਆ, ਕੁਛ ਇੱਕਦਮ ਖਰਚਾ ਕਰਨਾ ਪੈ ਸਕਦਾ ਹੈ, ਜਿਸ ਨਾਲ ਆਰਥਿਕ ਸਥਿਤੀ ਡਾਵਾਂਡੋਲ ਹੋ ਸਕਦੀ ਆ, ਤਾਂ ਥੋੜ੍ਹੇ ਖਰਚਿਆਂ 'ਤੇ ਕੰਟਰੋਲ ਰੱਖੋ। ਦੂਜਾ ਕੋਸ਼ਿਸ਼ ਕਰਨੀ ਹੈ ਨਜ਼ਰਾਂ ਤੋਂ ਬਚੋ, ਆਪਣੇ ਭੇਤ ਕਿਸੇ ਨੂੰ ਨਾ ਦਿਓ, ਚੰਗਾ ਰਹੇਗਾ। ਬਾਣੀ 'ਚ ਮਿਠਾਸ ਰੱਖ ਕੇ ਚੱਲੋ, ਥੋੜ੍ਹਾ ਜਿਹਾ ਪੈਸੇ ਦਾ ਨੁਕਸਾਨ, ਟਾਈਟ ਹੋ ਸਕਦੇ ਹੋ ਤੁਸੀਂ। ਆਰਥਿਕ ਸਥਿਤੀ ਥੋੜ੍ਹੀ ਇੱਦਾਂ ਦੀ ਕਈ ਵਾਰੀ ਹੋ ਜਾਂਦੀ ਆ ਕਿ ਲੱਗਦਾ ਹੈ ਕਿ ਮਤਲਬ ਪੈਸੇ ਕਿਤੋਂ ਆ ਨਹੀਂ ਰਹੇ ਪਰ ਖਰਚੇ ਲਈ ਜਾ ਰਹੇ ਆ ਖਾਸੇ। ਤਾਂ ਇਹਦੇ ਲਈ ਤੁਸੀਂ ਜਦੋਂ ਤੱਕ ਸੂਰਜ ਰਾਹੂ ਦਾ ਯੋਗ ਦੂਸਰੇ ਸਥਾਨ ਵਿੱਚ ਹੈ ਤਾਂ ਸਿਰਫ ਤੇ ਸਿਰਫ ਤੁਸੀਂ ਕੱਚ ਦਾ ਗਲਾਸ ਨਾ ਵਰਤੋ, ਦਹੀਂ ਮਲ ਕੇ ਨਹਾਈ ਜਾਓ ਤੇ ਦਹੀਂ ਧਾਰਮਿਕ ਸਥਾਨ 'ਤੇ ਰੱਖਦੇ ਰਹੋ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਹੈ, ਵਿਰੋਧੀ ਦਬੇ ਰਹਿਣਗੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕਰ ਪਾਣਗੇ। ਕੋਰਟ ਕਚਹਿਰੀ ਜਾਂ ਕਿਸੇ ਦੀ ਜ਼ਮਾਨਤ ਕਮਾਨਤ ਵਿੱਚ ਤੁਸੀਂ ਅਗਰ ਕਿਸੇ ਦੇ ਨਾਲ ਜਾ ਰਹੇ ਹੋ ਤਾਂ ਬਿਲਕੁਲ ਫੈਸਲੇ ਤੁਹਾਡੇ ਹੱਕ ਵਿੱਚ ਹੀ ਹੋਣਗੇ। ਸੂਰਜ ਬੁੱਧ ਦਾ ਕੌਨਫੀਡੈਂਸ ਤੁਹਾਡੀ ਰਾਜਨੀਤੀ ਵਿੱਚ ਨੇਮ ਫੇਮ ਲਈ ਵੀ ਚੰਗਾ ਸਾਥ ਦੇਵੇਗਾ, ਹੈ ਨਾ। ਚੰਗੀ ਤਰ੍ਹਾਂ ਨਾਲ ਤੁਹਾਡੀ ਐਨਰਜੀ ਜੋ ਹੈ ਹਰ ਕੰਮ ਵਿੱਚ ਪੂਰੀ ਤਰ੍ਹਾਂ ਨਾਲ ਪੋਜ਼ੀਟਿਵ ਰਹੇਗੀ, ਠੀਕ ਹੈ। ਕੋਸ਼ਿਸ਼ ਕਰਨੀ ਹੈ ਨੀਲਾ ਰੰਗ ਅੱਜ ਨਹੀਂ ਪਾਉਣਾ ਤੇ ਸੂਰਜ ਦੇ ਦਰਸ਼ਨ ਵੀ ਕਰ ਲੈਣੇ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਗ੍ਰਹਿਾਂ ਨੂੰ ਕਿੱਦਾਂ ਆਪਾਂ ਗ੍ਰਹਿਾਂ ਦੇ ਮੁਤਾਬਕ ਕਿੱਦਾਂ ਚੱਲ ਕੇ ਆਪਾਂ ਹਰ ਚੀਜ਼ ਨੂੰ ਸਹੀ ਕਰ ਸਕਦੇ ਹਾਂ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਵਾਸਤੂ ਨੂੰ ਸਹੀ ਕਰਨਾ ਹੈ ਤੇ ਕਿੱਦਾਂ ਵਸਤੂਆਂ ਨੂੰ ਸਹੀ ਜਗ੍ਹਾ ਤੇ ਰੱਖਣਾ ਹੈ। ਦੇਖੋ, ਪੜ੍ਹਨ ਵਾਲੇ ਬੱਚਿਆਂ ਨੂੰ ਰਿਜ਼ਲਟ ਦੀ ਆਪਣੀ ਬੜੀ ਟੈਨਸ਼ਨ ਹੈ। ਜੋ ਹੋਇਆ ਜਿੱਦਾਂ ਹੋਇਆ ਜਾਣ ਦਿੱਤਾ। ਇੱਕ ਇੱਕ ਚੀਜ਼ ਜ਼ਰੂਰ ਹੈ ਕਿ ਬੱਚਿਆਂ ਦੀ ਅੱਜ ਕੱਲ੍ਹ ਮਾਨਸਿਕ ਸਥਿਤੀ ਬੜੀ ਡਾਵਾਂਡੋਲ ਛੇਤੀ ਹੋ ਜਾਂਦੀ ਹੈ, ਬੱਚੇ ਬੜੀ ਜਲਦੀ ਟੈਨਸ਼ਨ ਲੈ ਲੈਂਦੇ ਆ ਤੇ ਬੱਚਿਆਂ ਨਾਲੋਂ ਜ਼ਿਆਦਾ ਪੇਰੈਂਟਸ, ਮਾਤਾ ਪਿਤਾ ਇਸ ਚੀਜ਼ ਦੀ ਟੈਨਸ਼ਨ ਲੈਂਦੇ ਆ ਕਿ ਬੱਚਿਆਂ ਦੀ ਕਿਤੇ ਸੰਗਤ ਹੀ ਖਰਾਬ ਨਾ ਹੋ ਜਾਵੇ, ਹੈ ਨਾ, ਜਾਂ ਬੱਚੇ ਜੋ ਨੇ ਸਾਨੂੰ ਸਾਰੇ ਭੇਤ ਦੇਣ। ਤਾਂ ਚੰਗਾ ਏ ਇਹਦੇ ਲਈ ਤੁਸੀਂ ਇੱਕ ਫੈਮਿਲੀ ਫੋਟੋ ਜਿਹਦੇ ਵਿੱਚ ਬੱਚੇ ਵੀ ਹੋਣ ਤਾਂ ਉਸਨੂੰ ਵੈਸਟ ਸਾਈਡ 'ਚ ਜਾਂ ਸਾਊਥ ਵੈਸਟ ਸਾਈਡ 'ਤੇ ਜ਼ਰੂਰ ਲਾਓ, ਯਾਨੀ ਦੱਖਣ ਪੱਛਮ ਕੋਨੇ 'ਚ ਲਾਓ। ਬੱਚਿਆਂ ਦੇ ਭੇਤ ਹੌਲੀ ਹੌਲੀ ਪਤਾ ਲੱਗਦੇ ਰਹਿੰਦੇ ਆ ਕਿਉਂਕਿ ਉਹ ਸਟੇਬਿਲਿਟੀ ਦੀ ਦਿਸ਼ਾ ਹੈ ਤੇ ਬੱਚੇ ਕਿਤੇ ਵੀ ਕਿਵੇਂ ਵੀ ਹੋਣ ਆਪਣੇ ਘਰ ਵੱਲ ਉਹਨਾਂ ਨੂੰ ਖਿੱਚ ਵੀ ਰਹਿੰਦੀ ਹੈ, ਕਿਉਂਕਿ ਜੋ ਦੱਖਣ ਪੂਰਬ ਦਾ ਕੋਨਾ ਹੁੰਦਾ ਉੱਚਾ ਹੁੰਦਾ ਹੈ ਤੇ ਇਹ ਕਹਿੰਦੇ ਆ ਕਿ ਇਹ ਇੱਕ ਤਰ੍ਹਾਂ ਨਾਲ ਇਹ ਧਰਤੀ ਤੱਤਵ ਗ੍ਰਹਿ ਮੰਨਿਆ ਜਾਂਦਾ ਹੈ ਤੇ ਵਧੀਆ ਮੰਨਿਆ ਜਾਂਦਾ ਹੈ ਨਾ। ਹਵਾ ਦਾ ਖਾਨਾ ਜੋ ਹੈ ਜਿਵੇਂ ਨਾਰਥ ਵੈਸਟ ਹੈ, ਉਸ ਜਗ੍ਹਾ 'ਤੇ ਕਦੇ ਵੀ ਬੱਚੇ ਦੀ ਫੋਟੋ ਨਾ ਲਗਾਓ ਜਾਂ ਬੱਚੇ ਨੂੰ ਨਾ ਸਵਾਓ, ਕਿਉਂਕਿ ਹਰ ਟਾਈਮ ਪੈਰ ਬਾਹਰ ਵੱਲ ਅਤੇ ਸੜਕ ਵੱਲ ਹੀ ਬੱਚਾ ਦੇਖੀ ਜਾਂਦਾ ਕਿ ਬਸ ਘੁੰਮਣ ਫਿਰਨ ਜਾਈਏ ਜਾਂ ਬਸ ਬਾਹਰ ਹੀ ਰਹੀਏ। ਤਾਂ ਕੋਸ਼ਿਸ਼ ਕਰਨੀ ਹੈ ਬੱਚੇ ਦੇ ਨਾਲ ਮਾਤਾ ਪਿਤਾ ਨੂੰ ਵੀ ਆਪਣੀ ਇੱਕ ਪਿਕਚਰ, ਕਿਉਂਕਿ ਜੁੜਿਆ ਰਹੇ ਤੇ ਤੁਹਾਨੂੰ ਭੇਤ ਦਿੰਦਾ ਰਹੇ ਤੇ ਨਾਲ ਸੰਗਤ ਤੋਂ ਵੀ ਬਚਿਆ ਰਹੇ, ਹੈ ਨਾ, ਇਹ ਜ਼ਰੂਰੀ ਹੈ। ਚਲੋ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।